ਪਰਾਲੀ ਨੂੰ ਅੱਗ ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂ, ਇਹ ਲਾਵਾਂਗੇ, ਸਾਡੀ ਮਜਬੂਰੀ ਹੈ। ਸਬਸਿਡੀਆਂ ਦਿਓ, ਦੂਜੀਆਂ ਫਸਲਾਂ ਤੇ ਐਮਐਸਪੀ ਦਿਓ, ਆਲੂਆਂ ਤੇ ਦਿਓ, ਗੋਭੀ ਤੇ ਦਿਓ। ਜੇ ਤੁਹਾਡੇ ਚ ਦਮ ਆ, ਅਸੀਂ ਝੋਨਾ ਲਾਉਣਾ ਹੀ ਨਹੀਂ ਚਾਹੁੰਦੇ, ਅਸੀਂ ਝੋਨਾ ਬੀਜਣਾ ਹੀ ਨਹੀਂ ਚਾਹੁੰਦੇ, ਸਾਡਾ ਝੋਨਾ ਤੋਂ ਛੁਟਕਾਰਾ ਪਾਓ। ਅਸੀਂ ਨਰਮੇ ਬੀਜਦੇ ਸੀ, ਕਪਾਹ ਬੀਜਦੇ ਸੀ, ਛੋਲੇ ਬੀਜਦੇ ਸੀ, ਮੂੰਗੀ ਬੀਜਦੇ ਸੀ। ਸਾਡੀ ਕਿਸਾਨਾਂ ਮਜ਼ਦੂਰਾਂ ਦੀ ਭਾਈਚਾਰੇ ਦੀ ਸਾਂਝ ਸੀ। ਲੋਹੜੀ ਤੱਕ ਨਰਮਾ ਚੁਗਦੇ ਹੁੰਦੇ ਸੀ, ਸਿਲੇ ਚੁਗਦੇ ਹੁੰਦੇ ਸੀ, ਟੀਂਡੇ ਤੋੜਦੇ ਹੁੰਦੇ ਸੀ, ਸੜਕਾਂ ਤੇ ਛੌਰ ਲੱਗੇ ਹੁੰਦੇ ਸੀਗੇ, ਉਹ ਅੱਜ ਖਤਮ ਕਰਤੇ। ਜਿਹੜਾ ਉਹਦਾ ਮੈਂ ਕਿਸਾਨਾਂ ਦਾ ਮੁੰਡਾ ਹੈ, ਮੈਂ ਤਾਂ ਫੀਟਰ ਦੇ ਥੱਲੇ ਪੈਣਾ, ਮੈਨੂੰ ਤਾਂ ਧੂਏ ਤੋਂ ਨਿਕਲਿਆ, ਧੂਆਂ ਵੱਜਦਾ ਰਿਹਾ ਤੇ ਇੰਜਣ ਨੂੰ ਮੈਨੂੰ ਗੇੜਾ ਪਾਉਣਾ ਆਉਂਦਾ। ਅੱਜ ਉਹ ਬੰਦਾ ਜਿਮਨੀ ਚੋਣਾਂ ਤੋਂ ਬਾਅਦ ਅੱਜ ਜੁਰਮਾਨੇ ਵੀ ਕਹਿ ਰਹੇ ਆ ਵੀ ਭਰੋ, ਅੱਜ ਕਹਿ ਰਹੇ ਆ ਤੁਹਾਡੇ ਤੇ ਪਰਚੇ ਦਰਜ, ਆਪਦੀਆਂ ਜ਼ਮਾਨਤਾਂ ਵੀ ਕਰਾਓ। ਕਿਹੜਾ ਤੁਸੀਂ ਕਿਸਾਨਾਂ ਪੱਖੀ ਸਮਝੋਗੇ? ਇਹ ਕਿਸਾਨ ਪੱਖੀ ਹੈ? 6% ਪ੍ਰਦੂਸ਼ਣ ਹੈ ਕਿਸਾਨੀ ਦਾ 15 ਦਿਨ, ਤੇ ਜਿਹੜੇ 55% ਪ੍ਰਦੂਸ਼ਣ ਕਰਦੇ ਆ, ਜੇ ਲੱਤਾਂ 'ਚ ਦਮ ਆ ਤਾਂ ਉਹਨਾਂ ਤੇ ਪਰਚਾ ਕਰ ਦੇ ਦੇਣ ਪਰਚੇ। ਪਰਚੀਆਂ ਅੱਗੇ ਵੀ ਬਹੁਤ ਹੋਏ ਆ ਜੇ ਪਰਚੇ ਪਰਚੀਆਂ। ਭਗਵੰਤ ਮਾਨ ਸਿਆਂ, ਤੂੰ ਪਾਰਲੀਮੈਂਟ ਦੇ ਵਿੱਚ ਬੜਾ ਗੱਜਦਾ ਹੁੰਦਾ ਸੀ, ਬੜਾ ਇੱਥੇ ਸਟੇਜਾਂ ਤੇ ਬੋਲਦਾ ਹੁੰਦਾ ਸੀ ਵੀ ਕਿਸਾਨਾਂ ਤੇ ਪਰਾਲੀ ਦਾ ਕੀ ਗੁਨਾਹ ਹੋ ਗਿਆ ਕਿਸਾਨਾਂ ਤੋਂ, ਕਿਸਾਨਾਂ ਨੂੰ ਸਬਸਿਡੀਆਂ ਦਿਓ, ਇਹਨਾਂ ਦੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣਾ। ਅੱਜ ਤੂੰ ਹੀ ਪਰਚੇ ਕਰ ਰਿਹਾ, ਤੂੰ ਹੀ ਕਿਸਾਨਾਂ ਤੋਂ ਜੁਰਮਾਨੇ ਵਸੂਲ ਰਿਹਾ। ਜੇ ਤੁਸੀਂ ਜੁਰਮਾਨਾ ਭਰਾ ਲਓਗੇ, ਪੈਸੇ ਭਰਾ ਲਓਗੇ, ਫਿਰ ਉਹ ਪ੍ਰਦੂਸ਼ਣ ਖਤਮ ਹੋ ਜਾਊਗਾ। ਵੀ ਜੇ ਕੋਈ ਕਿਸਾਨ ਤੋਂ 10,000 5,000 ਭਰਾ ਕੇ ਫਿਰ ਉਹ ਪ੍ਰਦੂਸ਼ਣ ਖਤਮ ਹੋ ਜੂ, ਇਹਦਾ ਮਤਲਬ ਜੇ 5000 ਰੁਪਿਆ ਦੇਤਾ ਫਿਰ ਤਾਂ ਉਹ ਪ੍ਰਦੂਸ਼ਣ ਖਤਮ ਹੋ ਜਾਊਗਾ। ਜੇ 5000 ਰੁਪਿਆ ਨਹੀਂ ਦਿੱਤਾ ਫਿਰ ਤੇਰੇ ਤੇ ਕਾਰਵਾਈ ਹੋਊ, ਤੂੰ ਪ੍ਰਦੂਸ਼ਣ ਫੈਲਾਇਆ। ਇਹ ਲੁੱਟ ਨਹੀਂ ਯਾਰ, ਅਜੇ ਇਹ ਕਿਸਾਨਾਂ ਦੇ ਮੁੰਡੇ ਆ, ਇਹ ਤਾਂ ਦਿਨ ਦਿਹਾੜੇ ਲੁੱਟਾਂ ਕਰ ਰਹੇ ਆ। ਪਹਿਲਾਂ ਵਾਲਿਆਂ 'ਚ ਤੇ ਇਹਨਾਂ 'ਚ ਕੀ ਫਰਕ ਰਹੇਗਾ?